ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਭਾਰਤ ਸਰਕਾਰ ਵੱਲੋਂ ਲਗਾਈ ਗਈ ਰੋਕ ਉੱਤੇ ਰੋਸ ਜ਼ਾਹਰ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਕੋਲ ਹਲੇ ਵੀ ਆਪਣੀ ਇਤਿਹਾਸਿਕ ਗਲਤੀ ਨੂੰ ਸੁਧਾਰਨ ਦੇ ਲਈ ਇੱਕ ਦਿਨ ਦਾ ਸਮਾਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Nankana Sahib ਦਾ ਸਾਕਾ ਇੱਕ ਸਿੱਖ ਪੰਥ ਦੇ ਅੰਦਰ ਬਹੁਤ ਵੱਡਾ ਸਾਕਾ ਹੋਇਆ। ਗੁਰਦੁਆਰਾ ਪ੍ਰਬੰਧ ਜੋ ਕਿਸੇ ਵੇਲੇ ਮਹੰਤਾਂ ਦੇ ਪਾਸ ਸੀ, ਮਹੰਤ ਵਿਭਚਾਰੀ ਹੋ ਚੁੱਕੇ ਸੀ, ਦੁਰਾਚਾਰੀ ਹੋ ਚੁੱਕੇ ਸੀ ਤੇ ਅੰਗਰੇਜ਼ ਸਰਕਾਰ ਦੀ ਮਹੰਤਾਂ ਨੂੰ ਸਰਪ੍ਰਸਤੀ ਸੀ। ਉਸ ਵਕਤ ਖਾਲਸਾ ਪੰਥ ਨੇ ਗੁਰਦੁਆਰਾ ਸੁਧਾਰ ਲਹਿਰ ਪ੍ਰਾਰੰਭ ਕੀਤੀ ਤੇ Nankana Sahib ਦਾ ਪ੍ਰਬੰਧ ਲੈਣ ਲਈ ਜਦੋਂ ਵੀਹ ਫਰਵਰੀ ਨੂੰ ਜਥਾ ਸ੍ਰੀ Nankana Sahib ਪੁੱਜਿਆ ਤੇ ਮਹੰਤ ਨਰੈਣੂ ਦੇ ਗੁੰਡਿਆਂ ਨੇ ਜਥੇ ਦੇ ਸਿੰਘਾਂ ਦੇ ਉੱਪਰ ਹੱਲਾ ਬੋਲ ਕੇ ਸੈਂਕੜੇ ਸਿੱਖਾਂ ਨੂੰ ਸ਼ਹੀਦ ਕੀਤਾ। ਇੱਥੋਂ ਤੱਕ ਕਿ ਛੋਟੇ ਬੱਚੇ ਵੀ ਜਿਹੜਾ ਉਹ ਬਖਸ਼ੇ ਨਹੀਂ ਗਏ। ਉਸ ਘਟਨਾ ਨੂੰ ਅੱਜ ਪੂਰਾ ਸੌ ਵਰ੍ਹਾ ਜਿਹੜਾ ਹੈ ਉਹ ਹੋ ਚੁੱਕਿਆ। ਖਾਲਸਾ ਪੰਥ ਇਸ ਵਰੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਲਈ ਸੌ ਸਾਲਾ ਸ਼ਤਾਬਦੀ ਰੂਪ ਦੇ ਵਿੱਚ ਸ਼ਹੀਦੀ ਦਿਹਾੜਾ Nankana Sahib ਦੀ ਧਰਤੀ ਦੇ ਉੱਤੇ ਮਨਾ ਰਿਹਾ ਹੈ। ਭਾਰਤ ਦੇ ਵਿੱਚ ਗੋਦਰਪੁਰ ਦੇ ਵਿੱਚ ਇਹ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਭਾਰਤ ਸਰਕਾਰ ਨੇ Nankana Sahib ਜਾਣ ਵਾਲੇ ਜਥੇ ਦੇ ਉੱਤੇ ਪਾਬੰਦੀ ਜਿਹੜੀ ਹੈ ਉਹ ਲਾ ਕੇ ਬਹੁਤ ਹੀ ਗਲਤ ਕੰਮ ਕੀਤਾ। ਕਰੋਨਾ ਦਾ ਬਹਾਨਾ ਜਿਹੜਾ ਉਹ ਬਣਾਇਆ ਗਿਆ, ਦੱਸਿਆ ਗਿਆ। ਮਾਰਚ ਦੇ ਮਹੀਨੇ ਦੇ ਵਿੱਚ ਹਰਿਦੁਆਰ ਦੇ ਵਿੱਚ ਕੁੰਭ ਲੱਗ ਰਿਹਾ। ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਲੋਕ ਜਿਹੜੇ ਨੇ ਉੱਥੇ ਕੁੰਭ ਦੇ ਮੌਕੇ ਦੇ ਉੱਤੇ ਇਸ਼ਨਾਨ ਕਰਨ ਵਾਸਤੇ ਪਹੁੰਚਦੇ ਨੇ ਔਰ ਇਸ ਵਾਰ ਵੀ ਪਹੁੰਚਣਗੇ, ਪਰ ਇੱਥੇ ਕੋਈ ਪਾਬੰਦੀ ਨਹੀਂ ਹੈ। ਹਾਲਾਂਕਿ ਕੁੰਭ ਦਾ ਮੇਲਾ ਜਿਹੜਾ ਉਹ ਬਾਰਾਂ ਸਾਲ ਬਾਅਦ ਆਉਂਦਾ, ਪਰ ਇਹ ਜਿਹੜਾ ਸਾਡਾ ਇਹ ਦਿਹਾੜਾ ਜਿਹੜਾ ਅਸੀਂ ਮਨਾਉਣ ਜਾ ਰਹੇ ਹਾਂ ਵੀਹ ਇੱਕੀ ਫਰਵਰੀ ਨੂੰ, ਇਹ ਪੂਰੇ ਸੌ ਸਾਲ ਬਾਅਦ ਆਇਆ ਤੇ ਸੌ ਸਾਲ ਬਾਅਦ ਆਉਣਾ। ਇਸ ਮੌਕੇ ਦੇ ਉੱਤੇ ਭਾਰਤ ਸਰਕਾਰ ਵੱਲੋਂ ਪਾਬੰਦੀ ਲਾਉਣਾ ਜਿਹੜਾ ਹੈ ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਇਹਦੇ ਨਾਲ ਸਮੁੱਚੇ ਵਿਸ਼ਵ ਦੇ ਵਿੱਚ ਵਸਦੇ ਸਿੱਖਾਂ ਦੇ ਹਿਰਦੇ ਜਿਹੜੇ ਆ ਉਹ ਵਲੂੰਧਰੇ ਗਏ ਨੇ। ਕੱਲ੍ਹ ਤੋਂ ਕਰਾਚੀ ਤੋਂ, ਸਿੰਧ ਤੋਂ, Pakistan ਦੇ ਵੱਖਰੇ ਵੱਖਰੇ ਸ਼ਹਿਰ ਜਿੱਥੇ ਬਹੁਤ ਸਾਰੇ ਹਿੰਦੂ ਵੀ ਰਹਿੰਦੇ ਨੇ, ਸਿੱਖ ਵੀ ਰਹਿੰਦੇ ਨੇ, ਉਹਨਾਂ ਦੇ ਲਗਾਤਾਰ ਫੋਨ ਵੀ ਆਏ ਨੇ।
ਔਰ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਾਗੀ ਜਥਿਆਂ ਦਾ ਕੀਰਤਨ ਸੁਣਨ ਵਾਸਤੇ ਵੱਡੀ ਗਿਣਤੀ ਦੇ ਵਿੱਚ ਉੱਥੇ ਹਿੰਦੂ ਸਿੱਖ ਜਿਹੜੇ ਆ Nankana Sahib ਪਹੁੰਚਣ ਦੀ ਤਿਆਰੀ 'ਚ ਸਨ। ਕਥਾਵਾਚਕ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਨੇ ਪਹੁੰਚ ਕੇ ਉੱਥੇ ਕਥਾ ਕਰਨੀ ਸੀ। ਉਹਨਾਂ ਨੂੰ ਸੁਣਨ ਦੇ ਲਈ ਬਹੁਤ ਸਾਰੇ ਹਿੰਦੂ ਸਿੱਖ Nankana Sahib ਵੱਲ ਵਹੀਰਾਂ ਕੱਤ ਕੇ ਜਾਣ ਵਾਸਤੇ ਤਿਆਰ ਸਨ। ਬੜੀ ਮਾਯੂਸੀ ਹੋਈ ਹੈ Pakistan ਦੇ ਹਿੰਦੂਆਂ ਨੂੰ, Pakistan ਦੇ ਸਿੱਖਾਂ ਨੂੰ ਕਿ ਭਾਰਤ ਸਰਕਾਰ ਨੇ ਜਦੋਂ ਜਥੇ ਦੇ ਉੱਤੇ ਪਾਬੰਦੀ ਲਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਾਗੀ ਜਥਿਆਂ ਨੂੰ ਜਿਹੜਾ ਉਹ ਰੋਕ ਦਿੱਤਾ ਗਿਆ। ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਾ ਸੀ, ਉਹਨਾਂ ਨੂੰ ਵੀ ਰੋਕ ਦਿੱਤਾ ਗਿਆ। ਇਹ ਮੈਂ ਸਮਝਦਾ ਹਾਂ ਕਿ ਭਾਰਤ ਸਰਕਾਰ ਦੀ ਇੱਕ ਇਤਿਹਾਸਕ ਗਲਤੀ ਹੈ ਤੇ ਇਹ ਗਲਤੀ ਹਰ ਸਾਲ ਹੀ ਚਿਤਾਰੀ ਜਾਂਦੀ ਰਿਹਾ ਕਰੇਗੀ। ਇਸ ਲਈ ਅਜੇ ਵੀ ਵਕਤ ਹੈ, ਭਾਰਤ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਕੱਲ੍ਹ ਦਾ ਦਿਨ ਅਜੇ ਪਿਆ ਹੈ, ਤਾਂ ਪੂਰੇ ਦੇ ਪੂਰੇ ਜਥੇ ਨੂੰ ਹੀ Pakistan ਜਾਣ ਦੀ ਜਿਹੜੀ ਹੈ ਇਜਾਜ਼ਤ ਉਹ ਦੇਣੀ ਚਾਹੀਦੀ ਹੈ, ਤਾਂ ਜੋ ਜਥਾ ਜਾ ਕੇ ਉੱਥੇ Nankana Sahib ਦੀ ਧਰਤੀ ਦੇ ਉੱਤੇ ਸੌ ਵਾਰਾ ਸ਼ਤਾਬਦੀ ਰੂਪ ਦੇ ਵਿੱਚ ਸ਼ਹੀਦਾਂ ਨੂੰ ਯਾਦ ਕਰ ਸਕੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਾਗੀ ਜਥੇ ਜਾਣੇ ਚਾਹੀਦੇ ਨੇ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਜਾਣੇ ਚਾਹੀਦੇ ਨੇ।
ਵੇਲਾ ਇੱਕ ਹੋਰ ਛੋਟੇ ਜਿਹੇ ਬ੍ਰੇਕ ਦਾ, ਤੁਸੀਂ ਬਣੇ ਰਹੋ ABP Sanjha ਦੇ ਨਾਲ।